ਸਰ, ਮੈਂ ਉਹੀ ਮਤਲਬ ਮੈਨੂੰ ਲੱਗਦਾ ਬਹੁਤ ਲੋਕ ਇੰਟਰਸਟਿਡ ਹੋਣਗੇ ਇਹ ਜਾਣਨ 'ਚ ਕਿ ਇੱਕ ਜਦੋਂ ਤੁਸੀਂ ਕੋਈ ਵੀ ਇੱਕ ਪਲੇ ਤੁਸੀਂ ਰਾਈਟਿੰਗ ਕਰਤੀ, ਫਿਰ ਉਸ ਤੋਂ ਬਾਅਦ ਉਹਨੂੰ ਪੂਰਾ ਤਿਆਰ ਕਰਕੇ ਫਾਈਨਲ ਪਰਫਾਰਮੈਂਸ ਤੱਕ ਪਹੁੰਚਾਉਣ ਤੱਕ ਦਾ ਥੋੜ੍ਹਾ ਥੋੜ੍ਹਾ ਜਿਹਾ ਆਈਡੀਆ ਦੱਸ ਸਕਦੇ ਹੋ? ਵੈਸੇ ਤਾਂ ਬੜਾ ਮੁਸ਼ਕਿਲ ਹੈ ਇੰਨੇ ਘੱਟ ਟਾਈਮ 'ਚ ਦੱਸ ਪਾਉਣਾ, ਬਟ ਫਿਰ ਵੀ ਇੱਕ ਪ੍ਰੋਸੈਸ ਤੁਸੀਂ ਥੋੜ੍ਹਾ ਸਮਝਾ ਪਾਓ।
ਐਕਚੁਅਲੀ ਇਹਨੂੰ ਕਹਿ ਸਕਦੇ ਹੋ ਕਿ ਸਿੰਪਲ ਵੀ ਹੈ, ਡਿਫੀਕਲਟ ਵੀ ਹੈ, ਲੌਂਗ ਪ੍ਰੋਸੈਸ ਵੀ ਹੈ। ਸੋ ਫਸਟ ਆਫ ਆਲ ਤਾਂ ਇਹ ਹੈ ਕਿ ਤੁਸੀਂ ਬਹੁਤ ਕਲੀਅਰ ਹੋਵੋ ਥਾਟ ਬਾਰੇ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਤੁਸੀਂ ਆਪਣੇ ਨਾਟਕ ਰਾਹੀਂ ਗੱਲ ਕੀ ਕਹਿਣੀ ਹੈ, ਤੁਸੀਂ ਕਿਸ ਇਸ਼ੂ 'ਤੇ ਗੱਲ ਕਰਨੀ ਹੈ, ਕਿੰਨਾ ਲੋਕਾਂ ਸਾਹਮਣੇ ਗੱਲ ਕਰਨੀ, ਤੁਹਾਡੀ ਟਾਰਗੇਟ ਆਡੀਅੰਸ ਕੀ ਹੈ, ਹੈ ਨਾ, ਅਤੇ ਉਹਨਾਂ ਤੱਕ ਤੁਸੀਂ ਉਸ ਆਡੀਅੰਸ ਤੱਕ ਪਹੁੰਚਣਾ ਕਿਵੇਂ ਹੈ, ਵੀ ਤੁਹਾਡੇ ਕੋਲ ਸੋਰਸਿਸ ਕੀ ਨੇ, ਕਿ ਤੁਹਾਡੇ ਕੋਲ ਹੈਵੀ ਸੈੱਟ ਵਾਲਾ ਨਾਟਕ ਹੈ, ਤੁਹਾਡੇ ਕੋਲ ਸਟਰੀਟ ਪਲੇ ਹੈ ਜਾਂ ਕੋਈ ਸਿੰਪਲ ਜਿਹਾ ਪਲੇ ਹੈ ਜਿਹਦੇ ਰਾਹੀਂ ਤੁਸੀਂ ਗੱਲ ਕਰਨੀ ਹੈ।
ਹੂੰ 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 ਹੂੰ
ਸੋ ਉਹ ਜਿਹੜਾ ਥੋਟ ਜਦੋਂ ਤੁਹਾਡੇ ਦਿਮਾਗ ਵਿੱਚ ਕਲੀਅਰ ਹੋ ਜਾਂਦਾ ਕਿ ਅਸੀਂ ਇਸ ਇਸ਼ੂ ਦੇ ਉੱਤੇ ਗੱਲ ਕਰਨੀ ਹੈ, ਫਿਰ ਉਸ ਨੂੰ ਤੁਸੀਂ ਕੁਝ ਇੱਕ ਸਟੋਰੀ ਲਾਈਨ ਦਿੰਦੇ ਹੋ, ਉਹਦੇ ਕੁਝ ਕੁਝ ਸੀਕੁਐਂਸ ਘੜਦੇ ਹੋ।
ਹੂੰ ਹੂੰ
ਫਸਟ ਸੀਨ ਦੇ ਵਿੱਚ ਮੈਂ ਗੱਲ ਕਰਾਂਗਾ, ਦੂਜੇ 'ਚ ਇਹ ਕਰਾਂਗੇ, ਤੀਜੇ 'ਚ ਇਹ, ਫਿਰ ਹਲਕਾ ਹਲਕਾ ਉਹਦਾ ਕਲਾਈਮੈਕਸ ਅਸੀਂ ਬਿਲਡ ਕਰਾਂਗੇ ਅਤੇ ਫਾਈਨਲ ਕਲਾਈਮੈਕਸ 'ਤੇ ਜਾ ਕੇ ਅਸੀਂ ਇਹ ਇੱਕ ਸਟਰੋਕ ਦੇਵਾਂਗੇ ਆਡੀਅੰਸ ਨੂੰ, ਇਹ ਅਸੀਂ ਇੱਕ ਮੈਸੇਜ ਦੇਵਾਂਗੇ। ਜੇ ਮੈਸੇਜ ਨਾ ਵੀ ਦੇਵਾਂਗੇ ਤਾਂ ਅਸੀਂ ਇੱਕ ਕੁਐਸਚਨ ਕਰਾਂਗੇ ਆਡੀਅੰਸ ਨੂੰ, ਹੈ ਨਾ, ਵੀ ਤੁਹਾਡੇ ਲਈ ਇਹ ਚੀਜ਼ ਜਿਹੜੀ ਹੈ ਵੀ ਕਿੰਨੀ ਕੁ ਲਾਹੇਵੰਦ ਹੈ ਜਾਂ ਕੀ ਹੈ ਜੋ ਸਬਜੈਕਟ ਤੁਸੀਂ ਲੈ ਕੇ ਜਾ ਰਹੇ ਹੋ।
ਹੂੰ
ਸੋ ਉਹਨੂੰ ਫਿਰ ਮੁੜ ਕੇ ਤੁਸੀਂ ਸੀਕੁਐਂਸ ਵਾਈਜ਼ ਫਿਰ ਉਹਨੂੰ ਰਾਈਟ ਅਪ ਕਰ, ਉਹਨੂੰ ਰਾਈਟਿੰਗ ਵਿੱਚ ਲੈ ਲੈਂਦੇ ਹੋ ਚੀਜ਼ਾਂ ਨੂੰ, ਅਤੇ ਉਹ ਮੇਰਾ ਪਹਿਲਾ ਸੀਨ ਬਣ ਗਿਆ, ਦੂਜਾ ਬਣ ਗਿਆ।
ਹੂੰ
ਸੋ ਇੱਕ ਕਹਿ ਲਓ ਕਿ ਇੱਕ ਪਲੇ ਸਰਕਲ ਹੁੰਦਾ, ਪਲੇ ਸਾਈਕਲ ਹੈ ਜਿਹੜਾ ਕਿ ਨਾਲ ਨਾਲ ਤੁਰਦਾ, ਜਿਵੇਂ ਸਾਈਕਲ ਦੇ ਅਸੀਂ ਕਹਿ ਲਓ ਕਿ ਪੂਰੇ ਵੀਲ ਨੂੰ ਘੁਮਾਉਂਦੇ ਹਾਂ ਅਤੇ ਹੈ ਨਾ ਉਹ ਅੱਗੇ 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 ਸਾਨੂੰ ਲੈ ਕੇ ਜਾਂਦਾ।
ਜੀ।
ਇਸੇ ਤਰ੍ਹਾਂ ਇਹ ਵੀ ਇੱਕ ਪਲੇ ਸਾਈਕਲ ਹੈ ਕਿ ਉਹਦੇ ਵਿੱਚ ਅਸੀਂ ਪਹਿਲਾ ਸੀਨ ਹੈ, ਦੂਜਾ ਸੀਨ ਹੈ, ਤੀਜਾ ਸੀਨ ਹੈ, ਚੌਥਾ ਸੀਨ ਹੈ, then climax ਹੈ ਕਿ ਇੱਥੇ ਜਾ ਕੇ ਅਸੀਂ ਆਹ ਗੱਲ ਕਹਿਣੀ ਹੈ। ਸੋ ਉਹਦੇ ਵਿੱਚ ਫਿਰ ਅਸੀਂ ਆਪਣੇ ਵੇਖ ਲੈਂਦੇ ਕਿ ਅਸੀਂ ਕਿੰਨੇ ਕੁ ਕਰੈਕਟਰ ਇੰਟਰੋਡਿਊਸ ਕਰਨੇ ਆ, ਕਿ ਮੇਨ ਕਰੈਕਟਰ ਹੈ ਔਰ ਇਹਦੇ ਵਿੱਚ ਚਾਰ ਪੰਜ ਛੋਟੇ ਕਰੈਕਟਰ ਨੇ।
ਹੂੰ
ਹੋ ਸਕਦਾ ਉਹ ਚਾਰ ਪੰਜ ਜਿਹੜੇ ਨੇ ਉਹ ਦੋ ਤਿੰਨ ਐਕਟਰ ਹੀ ਜਿਹੜੇ ਚਾਰ ਪੰਜ ਕਰੈਕਟਰਸ ਨੂੰ ਕਰ ਲੈਣ, ਹੈ ਨਾ, ਉਹਨੂੰ ਸਾਡੇ ਲਈ ਈਜ਼ੀ ਹੋ ਜਾਂਦਾ, ਕਿਉਂਕਿ ਸਾਨੂੰ ਆਪਣੀਆਂ ਜਿਹੜੀਆਂ ਫਾਈਨੈਂਸ਼ੀਅਲ ਜਿਹੜੀਆਂ ਲਿਮੀਟੇਸ਼ਨਸ ਨੇ ਉਹ ਵੀ ਦੇਖਣੀਆਂ ਪੈਂਦੀਆਂ ਨੇ ਕਿ ਅਸੀਂ ਕਿੰਨੇ ਕੁ ਐਕਟਰਸ ਨਾਲ ਕੈਰੀ ਕਰਕੇ ਲਿਜਾ ਸਕਦੇ ਹਾਂ, ਸਾਡੇ ਕੋਲ ਪਿੰਡ ਵਿੱਚ ਜਾਂ ਸ਼ਹਿਰ ਵਿੱਚ ਜਾਂ ਆਡੀਟੋਰੀਅਮ ਤੱਕ ਜਾਣ ਦਾ ਸਾਧਨ ਕੀ ਹੈ, ਸਾਡੇ ਕੋਲ ਆਟੋ ਹੈ, ਸਾਡੇ ਕੋਲ ਕਾਰ ਹੈ, ਅਸੀਂ ਬੱਸ 'ਤੇ ਜਾਣਾ ਹੈ, ਸਾਈਕਲਾਂ 'ਤੇ ਜਾਣਾ, ਸਕੂਟਰਾਂ 'ਤੇ ਜਾਣਾ, ਮੋਟਰਸਾਈਕਲਾਂ 'ਤੇ ਜਾਣਾ।
ਹੂੰ ਜੀ। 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 ਹੂੰ
ਸੋ ਅਸੀਂ ਟੀਮ ਨੂੰ ਉਸ ਤਰ੍ਹਾਂ ਡਿਜ਼ਾਈਨ ਕਰ ਲੈਂਦੇ ਹਾਂ।
ਹੂੰ ਜੀ।
ਸੋ ਇੱਕ ਵੀ ਥੋਟ ਤੋਂ ਇੱਕ ਪ੍ਰੋਸੈਸ, ਮੰਨ ਲਓ ਮੇਰੇ ਮਨ ਦੇ ਵਿੱਚ ਹੁਣ ਕੋਈ ਥੋਟ ਚੱਲ ਰਿਹਾ ਕਿ ਓਕੇ ਮੈਂ ਕੁਝ ਐਜੂਕੇਸ਼ਨ ਬਾਰੇ ਗੱਲ ਕਰਨੀ ਹੈ, ਜਾਂ ਮੈਂ ਕੋਈ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਮੈਂ ਉਹਨਾਂ ਬਾਰੇ ਗੱਲ ਕਰਨੀ ਕਿ ਜਿਹੜੇ ਇਲੀਗਲ ਤਰੀਕੇ ਨਾਲ ਨੌਜਵਾਨ ਬਾਹਰ ਜਾ ਰਹੇ, ਮੈਂ ਉਹਨਾਂ ਬਾਰੇ ਕੋਈ ਗੱਲ ਕਰਨੀ ਹੈ, ਤਾਂ ਫਿਰ ਮੈਂ ਉਹਦੇ ਬਾਰੇ ਲਿਟਰੇਚਰ ਪੜ੍ਹਾਂਗਾ, ਉਹਦੇ ਬਾਰੇ ਬਹੁਤ ਸਾਰੀਆਂ ਚੀਜ਼ਾਂ, ਕੁਝ ਲੋਕਾਂ ਨਾਲ ਇੰਟਰਵਿਊ ਕਰਾਂਗਾ ਜਿਹੜੇ ਇਲੀਗਲ ਤਰੀਕੇ ਨਾਲ ਉੱਥੇ ਪਹੁੰਚੇ ਆ ਜਾਂ ਉੱਥੇ ਜਾ ਕੇ ਸੈੱਟ ਹੋ ਗਏ ਜਾਂ ਨਹੀਂ ਹੋ ਗਏ, ਜਾਂ ਉਹਨਾਂ ਦੇ ਮਾਂ-ਬਾਪ ਨਾਲ ਗੱਲ ਕਰਾਂਗਾ।
ਹੂੰ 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 ਹੂੰ
ਸੋ ਇਹ ਇੱਕ ਪ੍ਰੋਸੈਸ ਵਿੱਚੋਂ ਸਾਨੂੰ ਲੰਘਣਾ ਪੈਂਦਾ ਹੈ ਵੀ ਅਸੀਂ ਉਹਦੀ ਪੂਰੀ ਇੱਕ ਰਿਸਰਚ ਕਰੀਏ, ਕਿਉਂਕਿ ਅਸੀਂ ਗੱਲ ਬੜੇ ਸੈਂਸਿਟਿਵ ਤਰੀਕੇ ਨਾਲ ਕਰਨੀ ਹੈ, ਬੜੇ ਪਾਵਰਫੁਲ ਤਰੀਕੇ ਨਾਲ ਕਰਨੀ ਹੈ, ਤਾਂ ਉਹਦੇ ਵਿੱਚ ਕੁਝ ਗਲਤ ਇਨਫੋਰਮੇਸ਼ਨ ਲੋਕਾਂ ਤੱਕ ਨਹੀਂ ਜਾਣੀ ਚਾਹੀਦੀ ਨਾਟਕ ਦੇ ਰਾਹੀਂ।
ਜੀ ਜੀ।
ਸੋ ਇਸ ਕਰਕੇ ਇਹ ਇੱਕ ਪ੍ਰੋਸੈਸ ਇੰਨਾ ਕੁ ਰਹਿੰਦਾ ਹੈ ਕਿ ਤੁਹਾਡੇ ਕੋਲ ਇੱਕ ਥਾਟ ਆਇਆ, ਇੱਕ ਵਿਚਾਰ ਆਇਆ ਕਿ ਮੈਂ ਇਹ ਇੱਦਾਂ ਦੀ ਗੱਲ ਕਰਨੀ ਹੈ, ਨੌਜਵਾਨਾਂ ਬਾਰੇ ਗੱਲ ਕਰਨੀ ਹੈ। ਮੰਨ ਲਓ ਅੱਜ ਕੱਲ੍ਹ ਆਈਲੈਟਸ ਕਰਕੇ ਬਹੁਤ ਸਾਰੇ ਨੌਜਵਾਨ ਜਾ ਰਹੇ ਆ, ਹੈ ਨਾ, ਅਤੇ ਉਹ ਕਿੰਨਾ ਕੁ ਪੈਸਾ ਖਰਚ ਰਿਹਾ, ਇੱਕ ਸਾਲ 'ਚ ਕਿੰਨੇ ਲੋਕ ਜਾ ਰਹੇ, ਮੈਂ ਉਹਦੇ ਬਾਰੇ ਗੱਲ ਕਰਨੀ ਹੈ।
ਜੀ।
ਤਾਂ ਮੈਨੂੰ ਫਿਰ ਉਸ ਪ੍ਰੋਸੈਸ, ਮੈਨੂੰ ਆਈਲੈਟਸ ਸੈਂਟਰਾਂ ਦਾ ਵੀ ਮੈਨੂੰ ਜਾ ਕੇ ਇੱਕ ਵਾਰੀ ਸਟੱਡੀ ਕਰਨਾ ਪਏਗਾ, ਸੋ ਤਾਂ ਕਿ ਅਸੀਂ ਬੜੇ ਕਲੀਅਰ ਹੋਈਏ, ਜਿਹੜੀ ਗੱਲ ਕਰਨੀ ਬਹੁਤ ਕਲੀਅਰ ਹੋਣਾ ਚਾਹੀਦਾ ਉਹਦੇ ਵਿੱਚ।
ਤੁਸੀਂ ਸਾਰਾ ਡੇਟਾ ਸਟੱਡੀ ਕਰੋਗੇ। ਜੀ।
ਸੋ ਮੈਨੂੰ ਲੱਗਦਾ ਵੀ ਇੱਕ ਬਸ ਉਸ ਥੋਟ ਤੋਂ, ਉਸ ਵਿਚਾਰ ਤੋਂ ਸ਼ੁਰੂਆਤ ਕਰਕੇ ਫਿਰ ਉਹਨੂੰ ਰਾਈਟਿੰਗ ਦੇ ਵਿੱਚ ਲੈਣ ਦੀ ਲੋੜ ਹੈ, ਉਹਦੇ ਸੀਨ ਬਣਾਉਣ ਦੀ ਲੋੜ ਹੈ, ਉਹਦੇ ਵਿੱਚ ਕਰੈਕਟਰ ਇੰਟਰੋਡਿਊਸ ਕਰਨ ਦੀ ਲੋੜ ਹੈ, then go to ਰਿਹਰਸਲਸ। ਫਿਰ ਰਿਹਰਸਲਾਂ ਦੇ ਵਿੱਚ ਜਾਓ ਤੁਸੀਂ, ਅਤੇ ਉਹਦੇ ਵਿੱਚ ਪਹਿਲੇ ਰੀਡਿੰਗਸ ਹੁੰਦੀਆਂ ਨੇ, ਪਹਿਲੇ ਤੁਸੀਂ ਬੈਠ ਕੇ ਆਪਸ 'ਚ ਰੀਡਿੰਗ ਕਰਦੇ ਹੋ, ਅਤੇ ਰੀਡਿੰਗ ਦੇ ਵਿੱਚੋਂ ਹੌਲੀ ਹੌਲੀ ਇੱਕ ਇੱਕ ਸੀਨ ਤੁਸੀਂ ਜਿਹੜਾ ਡਿਜ਼ਾਈਨ ਕਰਨਾ ਸ਼ੁਰੂ ਕਰਦੇ ਹੋ, ਫਿਰ ਉਹਨਾਂ ਨੂੰ ਸਟੇਜ 'ਤੇ ਲੈ ਕੇ ਜਾਂਦੇ ਹੋ, ਔਰ ਫਿਰ ਫਾਈਨਲ ਤੁਸੀਂ ਉਹਨੂੰ ਕੋਸਟਿਊਮ, ਲਾਈਟ, ਸੈੱਟ, ਉਹਦੇ ਨਾਲ ਰਿਹਰਸਲ ਕਰਦੇ ਹੋ, ਅਤੇ ਫਿਰ ਇੱਕ ਦਿਨ ਨਿਸ਼ਚਿਤ ਕਰਦੇ ਹੋ ਕਿ ਹੁਣ ਮੈਂ ਫਾਈਨਲ ਮੇਰੀ ਤਿਆਰ ਹੈ ਪਰਫੋਰਮੈਂਸ, ਅਤੇ ਹੁਣ ਮੈਂ ਆਡੀਅੰਸ ਬੁਲਾਵਾਂ ਅਤੇ ਉਹਨਾਂ ਦੇ ਸਾਹਮਣੇ ਪੇਸ਼ ਕਰਾਂ।
ਹੂੰ
ਸੋ ਇੱਕ
ਇਹ ਸਰ, ਇਹ ਅਪਰੋਕਸੀਮੇਟ ਕਿੰਨਾ ਫਿਰ ਵੀ ਅਪਰੋਕਸੀਮੇਟ ਟਾਈਮ ਇੰਸੈਪਸ਼ਨ ਤੋਂ ਲੈ ਕੇ delivery?
it Depends ਕਿ ਤੁਹਾਡਾ ਕਿੱਦਾਂ ਦਾ ਥੋਟ ਹੈ, ਤੁਹਾਡੇ ਕੋਲ ਕਿੰਨੇ ਕੁ ਵੱਡੀ, ਜਿਵੇਂ ਮੇਰਾ ਆਪਣਾ ਪ੍ਰੋਫੈਸ਼ਨਲ ਥੀਏਟਰ ਗਰੁੱਪ ਹੈ ਅਤੇ ਮੈਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਹੈ ਕਿ ਕੋਈ ਮੈਨੂੰ ਜਗ੍ਹਾ ਡਿਸਾਈਡ ਕਰਨੀ ਹੈ, ਮੈਂ ਕੋਈ ਐਕਟਰ ਲੱਭਣੇ ਹੈ, ਮੈਂ ਕੋਈ ਤਾਂ ਸੋ ਮੈਨੂੰ ਜੇ ਤਾਂ ਹੁਣ ਕਈ ਨਾਟਕ ਇਹੋ ਜਿਹੇ ਨੇ ਕਿ ਮੈਨੂੰ ਲੱਗ ਜਾਂਦਾ ਵੀ ਇਹ ਨਾਟਕ ਮੈਂ ਪਿਛਲੇ 8 ਸਾਲ ਤੋਂ ਮੇਰੇ ਦਿਮਾਗ ਵਿੱਚ ਹੈ, ਪਰ ਮੈਨੂੰ ਪ੍ਰੋਪਰ ਐਕਟਰ ਨਹੀਂ ਉਹਦੇ ਨਾਲ ਦਾ ਲੱਭਾ, ਜਾਂ ਮੈਂ ਪ੍ਰੋਪਰ ਮੈਨੂੰ ਵਕਤ ਨਹੀਂ ਆਇਆ ਇਸ ਨਾਟਕ ਨੂੰ ਖੇਡਣ ਦਾ, ਹੈ ਨਾ, ਇੱਦਾਂ ਦਾ।
ਹੂੰ ਤੁਹਾਨੂੰ ਕਿੰਨਾ ਟਾਈਮ ਲੱਗਦਾ? ਜੀ।
ਫਿਰ ਮੇਰੇ ਕੋਲ ਵਕਤ ਆਇਆ, ਮੈਨੂੰ ਐਕਟਰ ਲੱਭਾ, ਮੈਨੂੰ ਮਿਊਜ਼ਿਕ ਵਾਲਾ ਲੱਭਾ, ਮੈਨੂੰ ਉਹ ਸਾਰਾ ਕੁਝ ਲੱਭਾ, ਤਾਂ ਮੈਨੂੰ ਫਿਰ ਉਹ ਕਰਨ ਲੱਗਿਆ ਮੈਨੂੰ ਤਾਂ 15 ਦਿਨ ਵੀ ਨਹੀਂ ਫਿਰ ਲੱਗਦੇ।
ਠੀਕ ਹੈ।
ਪਰ ਉਹ 8 ਸਾਲ ਜਿਹੜੇ ਉਹ ਮੇਰੇ ਨਾਲ ਨਾਲ ਤੁਰਦੇ ਆ, ਹੈ ਨਾ।
ਤੁਰਦੇ ਆ।
ਕਈ ਵਾਰੀ ਅਜਿਹੀ ਸਕ੍ਰਿਪਟ ਤੁਹਾਡੇ ਹੱਥ ਵਿੱਚ ਆ ਜਾਂਦੀ ਹੈ ਕਿ ਓਕੇ ਵਾਹ, ਵੀ ਇਹ ਤਾਂ ਬਹੁਤ ਕਮਾਲ ਦੀ ਸਕ੍ਰਿਪਟ ਹੈ, ਇਹਨੂੰ ਮੈਂ ਮਹੀਨੇ ਕੁ ਦੇ ਵਿੱਚ ਵਿੱਚ ਕਰ ਲਾਂਗਾ, ਹੈ ਨਾ।
ਜੀ।
ਉਹ ਮੇਰੀ ਇਮੀਡੀਏਟਲੀ ਉਹ ਥੋਟ ਜਿਹੜਾ ਮੇਰੀ ਪਕੜ ਵਿੱਚ ਆ ਜਾਂਦਾ, ਉਹਦੀ ਕਹਿ ਲਓ ਕਿ ਕਹਾਣੀ ਮੇਰੀ ਪਕੜ 'ਚ ਆ ਜਾਂਦੀ ਹੈ, ਅਤੇ ਮੈਨੂੰ ਲੱਗ ਜਾਂਦਾ ਕਿ ਮੈਂ ਇੱਥੇ ਪੇਸ਼ ਕਰਨਾ, ਮੈਂ ਅੰਮ੍ਰਿਤਸਰ 'ਚ ਕਰਨਾ ਜਾਂ ਅੰਮ੍ਰਿਤਸਰ ਦੇ ਕਿਸੇ ਪਿੰਡ 'ਚ ਕਰਨਾ।
ਸਮਝ ਗਿਆ।
ਸੋ ਉਹ ਇਮੀਡੀਏਟਲੀ ਕਦੀ 15 ਦਿਨ, ਕਦੀ ਮਹੀਨਾ, ਕਦੀ 2 ਮਹੀਨੇ, ਕਦੀ ਸਾਲ ਵੀ। ਸਾਲ ਹੈ ਤਾਂ ਨਹੀਂ ਵੀ ਸਾਰਾ ਉੱਤੇ ਲਗਾਓਗੇ, ਪਰ ਉਹ ਪ੍ਰੋਸੈਸ ਨਾਲ ਨਾਲ ਤੁਰਿਆ ਰਹਿੰਦਾ ਉਸ ਚੀਜ਼ ਦਾ ਜਿਹੜਾ।
ਜੀ।
ਸੋ ਇਹ ਕਿਉਂਕਿ ਕ੍ਰੀਏਟਿਵ ਪ੍ਰੋਸੈਸ ਹੈ, ਸੋ ਇਹਦੀ ਕੋਈ ਲਿਮੀਟੇਸ਼ਨ ਨਹੀਂ ਹੈ ਵੀ ਤੁਸੀਂ ਇੰਨੇ ਦਿਨਾਂ ਵਿੱਚ ਹੀ ਤਿਆਰ ਕਰੋਗੇ।
ਜੀ।
ਤੇ ਕਈ ਵਾਰੀ ਤੁਹਾਡੇ ਕੋਲ ਔਨ ਡਿਮਾਂਡ ਕਹਿ ਦਿੰਦੇ ਆ ਕਿ ਸਾਨੂੰ ਇੱਦਾਂ ਦਾ ਕੋਈ, ਕਿਉਂਕਿ ਸਾਡਾ ਪ੍ਰੋਫੈਸ਼ਨਲ ਥੀਏਟਰ ਗਰੁੱਪ ਹੈ, ਤੇ ਸਾਨੂੰ ਕਹਿੰਦੇ ਕਿ ਤੁਸੀਂ ਜੀ ਇਹ ਭਗਤ ਸਿੰਘ ਦਾ ਦਿਨ ਆ ਰਿਹਾ 23 ਮਾਰਚ ਦਾ, ਹੈ ਨਾ, ਤੇ ਭਗਤ ਸਿੰਘ ਬਾਰੇ ਨਾਟਕ ਕਰਨਾ ਹੈ।
ਜੀ।
ਤੇ ਸਾਡੇ ਕੋਲ ਆਲਰੇਡੀ ਬਹੁਤ ਸਾਰੇ ਇੱਦਾਂ ਦੇ ਨਾਟਕ ਤਿਆਰ ਹੁੰਦੇ ਆ ਭਗਤ ਸਿੰਘ ਬਾਰੇ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਜਲਿਆਂਵਾਲਾ ਬਾਗ।
ਮੈਂ ਉਹਦੇ ਇੱਕ ਮੈਂ ਹੈਗਾ ਸੀਗਾ ਪਾਰਟ, ਜੋਸ਼ੀਲੇ ਨਾਮ ਤੋਂ ਇੱਕ ਪਲੇ ਸੀਗਾ, ਮੈਂ ਉਹਦਾ ਪਾਰਟ ਰਿਹਾ ਮੈਂ ਐਕਚੁਅਲੀ।
ਹਾਂ।
ਆਪਣਾ ਉਹਦੇ 'ਚ ਮੇਰਾ ਮੇਨ ਕੰਮ ਸੀਗਾ ਜਿੱਦਾਂ ਪਿੱਛੇ ਸਾਰਾ ਮਿਊਜ਼ਿਕ ਐਂਡ ਆਲ ਦਾ ਦੇਣ ਦਾ।
ਹੂੰ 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 ਹੂੰ
ਐਂਡ ਉਹ ਸਾਡਾ ਮਤਲਬ ਆਪਣਾ IIT Bombay ਵਿੱਚ ਇੱਕ ਫੈਸਟ ਹੁੰਦਾ ਵਾ ਮੂਡ ਇੰਡੀਗੋ, ਉੱਥੇ ਆਪਣਾ ਭਗਤ ਸਿੰਘ ਵਾਲਾ ਜਿਹੜਾ ਇਹ ਜੋਸ਼ੀਲੇ ਪਲੇ ਹੈ, ਇਹ ਆਪਾਂ ਕਾਫੀ ਵਾਰ ਪਰਫੋਰਮ ਕੀਤਾ ਹੋਇਆ। ਐਂਡ ਮਤਲਬ ਬਹੁਤ ਜ਼ਿਆਦਾ ਮਤਲਬ ਮੈਨੂੰ ਯਾਦ ਆਉਂਦੇ ਉਹ ਦਿਨ ਕਿ ਸਾਨੂੰ ਦੌੜਾਉਂਦੇ ਹੁੰਦੇ ਸੀ ਪਹਿਲੇ ਸਵੇਰੇ ਉਠਾ ਕੇ, ਰੋਜ਼ ਸਵੇਰੇ ਦੌੜਾ ਰਹੇ ਹੈ, ਫਿਰ ਸਾਨੂੰ ਐਕਸਰਸਾਈਜ਼ਸ ਕਰਾ ਰਹੇ ਹੈ, ਫਿਰ ਉਸ ਤੋਂ ਬਾਅਦ ਸਾਨੂੰ ਰਿਹਰਸਲਸ ਕਰਾ ਰਹੇ ਹੈ। ਮੈਨੂੰ ਤੁਹਾਡੀ ਗੱਲਾਂ ਸੁਣ ਕੇ ਸਾਰਾ ਨਾ ਉਹੀ ਉਹੀ ਯਾਦ ਆ ਰਿਹਾ। ਸਰ, ਮੇਰਾ ਇੱਕ ਪੁਆਇੰਟ ਸੀਗਾ ਕਿ ਤੁਹਾਡੀ ਗੱਲਾਂ ਸੁਣ ਕੇ, ਤੁਹਾਡੇ ਬਾਰੇ ਪੜ੍ਹ ਕੇ ਮੈਨੂੰ ਇੱਕ ਚੀਜ਼ ਸਮਝ ਆਈ ਕਿ ਤੁਸੀਂ ਆਪਣੀ ਪੂਰੀ ਜ਼ਿੰਦਗੀ ਇੱਕ ਕਲਾ ਨੂੰ ਦਿੱਤੀ ਹੈ। ਐਂਡ ਇੱਕ ਮੇਰੀ ਫੇਵਰੇਟ ਮੂਵੀ ਹੈ ਪਾਰਟੀ 1984 ਦੀ, ਅਤੇ ਉਹਦੇ 'ਚ ਨਾ ਇੱਕ ਬੜੀ ਵਧੀਆ ਗੱਲ ਕਹੀ ਸੀ ਕਿ ਕਈ ਵਾਰ ਆਰਟਿਸਟ ਨਾ ਆਪਣੀ ਪੂਰੀ ਜ਼ਿੰਦਗੀ ਇੱਕ ਕਲਾ ਨੂੰ ਕਮਿਟ ਕਰ ਦਿੰਦਾ ਅਤੇ ਉਹਦੇ ਪਿੱਛੇ ਨਾ ਇੱਕ ਬਹੁਤ ਗਹਿਰਾ, ਇੱਕ ਬਹੁਤ ਵੱਡਾ ਰੀਜ਼ਨ ਹੁੰਦਾ।
ਆਈ ਨੋ। ਹੂੰ।
ਤੁਹਾਡੇ ਕੇਸ 'ਚ ਉਹ ਕੀ ਸੀਗਾ ਸਰ ਰੀਜ਼ਨ?
ਇਹਦੇ ਪਿੱਛੇ ਕੋਈ ਇੱਦਾਂ ਸੀ ਕਿ ਇੱਕ ਕਮਿਟਮੈਂਟ ਸੀ ਕਿਸ ਤਰ੍ਹਾਂ। ਉੱਦਾਂ ਵੈਸੇ ਮੇਰੇ ਖਾਨਦਾਨ 'ਚ ਕਦੀ ਕੋਈ ਨਾਟਕ ਕਰਨ ਵਾਲਾ ਨਹੀਂ ਹੈ, ਕੋਈ rangmanch ਕਰਨ ਵਾਲਾ ਨਹੀਂ।
ਹੂੰ
ਸਾਡੇ ਪਿੰਡ 'ਚ ਤਾਂ ਕੀ, ਆਲੇ ਦੁਆਲੇ ਕੋਈ 40 ਪਿੰਡਾਂ 'ਚ ਵੀ ਕੋਈ ਇਹੋ ਜਿਹਾ ਨਹੀਂ ਸੀਗਾ।
ਹੂੰ
ਪਰ ਮੈਨੂੰ ਸ਼ੁਰੂ ਤੋਂ, ਬਚਪਨ ਤੋਂ ਕਹਿ ਲਓ ਕਿ ਛੋਟੀਆਂ ਕਲਾਸਾਂ ਵਿੱਚ, ਹਾਲੇ ਪੰਜਵੀਂ ਤੋਂ ਵੀ ਪਹਿਲੇ ਕਹਿ ਲਓ ਕਿ ਉਦੋਂ ਮੈਨੂੰ ਲਿਟਲ ਮੈਂ ਥੋੜ੍ਹਾ ਗੁਣਗੁਣਾ ਲੈਂਦਾ ਸੀ, ਗਾ ਲੈਂਦਾ ਸੀਗਾ, ਵੀ ਉਹ ਕੋਈ ਸਿੰਗਰ ਵਾਂਗੂ ਤਾਂ ਨਹੀਂ ਸੀ, ਪਰ ਗਾ ਲੈਂਦੇ ਸੀ ਜਿੰਨਾ ਕੁ ਕੋਈ ਬੱਚੇ ਪ੍ਰੇਅਰ 'ਚ ਖੜ੍ਹ ਕੇ ਕੋਈ ਗੀਤ ਸੁਣਾ ਦਿੰਦੇ। ਅਤੇ ਮੈਂ ਉਦੋਂ ਕੋਈ ਛੋਟੇ ਸਾਹਿਬਜ਼ਾਦਿਆਂ ਬਾਰੇ ਕੋਈ ਗੀਤ, ਕੋਈ ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਹੈ ਨਾ, ਇਹੋ ਜਿਹੇ ਗੀਤ ਜਿਹੜੇ ਸੀਗੇ ਵੀ ਜਿਹੜੇ ਧਾਰਮਿਕ ਗੀਤ ਸਿੱਖ ਇਤਿਹਾਸ ਬਾਰੇ, ਸੋ ਉਹ ਮੈਨੂੰ ਬੜੇ ਪ੍ਰੇਰਿਤ ਕਰਦੇ ਸੀ ਅਤੇ ਮੈਂ ਉਹ ਗਾ ਲੈਂਦਾ ਸੀਗਾ। ਉਹਨਾਂ ਨੂੰ ਮੁੜ ਕੇ ਹੌਲੀ ਹੌਲੀ ਐਕਸ਼ਨ ਦੇ ਵਿੱਚ ਕਰਨਾ ਸ਼ੁਰੂ ਕੀਤਾ ਅਤੇ ਮੇਰੇ ਟੀਚਰਸ ਨੇ ਪਹਿਚਾਣਿਆ ਕਿ ਤੂੰ ਐਕਟਿੰਗ ਕਰ ਲਏਗਾ, ਅਤੇ ਉਹਨਾਂ ਨੇ ਫਿਰ ਮੈਨੂੰ ਨਾਟਕਾਂ ਦੇ ਵਿੱਚ ਇਸ ਤਰ੍ਹਾਂ ਪਾਰਟੀਸਪੇਟ ਕਰਾਉਣਾ ਸ਼ੁਰੂ ਕੀਤਾ। ਅਤੇ ਸੋ ਉਹ ਮੇਰੇ ਪਿੱਛੇ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਕਿ ਹਾਲੇ ਕਿ ਘਰਦਿਆਂ ਨੇ ਤਾਂ ਮਨ੍ਹਾ ਹੀ ਕੀਤਾ ਸੀਗਾ। ਫਾਦਰ ਤਾਂ ਬਿਲਕੁਲ ਨਹੀਂ ਸੀ, ਕਹਿੰਦੇ ਕਿ ਤੂੰ ਜੱਟਾਂ ਦਾ ਮੁੰਡਾ ਹੋ ਕੇ ਤੂੰ ਕੀ ਕੰਮ ਕਰਨ ਲੱਗ ਪਿਆ, ਹੈ ਨਾ, ਇਹ ਕੀ, ਅਤੇ ਇਹ ਤਾਂ ਕੋਈ ਵਧੀਆ ਕੰਮ ਨਹੀਂ ਹੈ। ਅਤੇ ਮੇਰੀ ਮਾਂ ਨੂੰ ਵੀ ਉਹਨਾਂ ਨੇ ਕਹਿਣਾ ਕਿ ਇਹਨੂੰ ਸਮਝਾਇਆ ਕਰ, ਅਤੇ ਮੇਰੀ ਮਾਂ ਨੇ ਕਹਿਣਾ ਕਿ ਕੋਈ ਨਹੀਂ, ਹੌਲੀ ਹੌਲੀ ਸਮਝ ਜਾਏਗਾ। ਸੋ ਮੈਂ ਅਜੇ ਤੱਕ ਨਹੀਂ ਸਮਝਿਆ ਅਤੇ ਮੈਂ ਬਸ ਤੁਰਿਆ ਰਿਹਾ। ਸੋ ਇੱਕ ਇਹ ਵੀ ਸੀਗਾ, ਇੱਕ ਉਹ ਪੀਰੀਅਡ ਇੱਦਾਂ ਦਾ ਸੀਗਾ ਕਿ ਉਹ ਆਤੰਕਵਾਦ ਦਾ ਦੌਰ ਸੀ, ਪੂਰਾ ਅੱਤਵਾਦ ਦਾ ਦੌਰ ਸੀਗਾ।
ਜੀ।
ਪੰਜਾਬ ਦੇ ਵਿੱਚ ਕਈ ਕਿਸਮ ਦੀਆਂ ਜ਼ਿਆਦਤੀਆਂ ਹੋ ਰਹੀਆਂ ਸੀਗੀਆਂ, ਨੌਜਵਾਨ ਵੀ ਮਾਰੇ ਜਾ ਰਹੇ ਸੀ, ਹੋਰ ਵੀ ਕਈ ਬੱਸਾਂ ਚੋਂ ਕੱਢ ਕੇ ਮਾਰੇ ਜਾ ਰਹੇ ਸੀਗੇ।
ਹੂੰ
ਯੰਗ ਜਨਰੇਸ਼ਨ ਜਿਹੜੀ ਹੈ ਉਹ ਬਹੁਤ ਸਾਰੇ ਇੱਧਰ ਉੱਧਰ ਵੀ ਉਹਨਾਂ ਨੂੰ ਪੁਲਿਸ ਮੁਕਾਬਲੇ ਹੋ ਰਹੇ, ਕਈ ਤਰ੍ਹਾਂ ਦੀ ਇਹ ਚੱਲ ਰਿਹਾ ਸੀਗਾ। ਅਤੇ ਅਸੀਂ ਉਸ ਪੀਰੀਅਡ ਦੇ ਵਿੱਚ ਹਾਲੇ ਅਸੀਂ ਇੱਕ ਵੱਡੀ ਉਮਰ ਦੇ ਤਾਂ ਨਹੀਂ ਸੀ, ਛੋਟੇ ਸੀ, 9ਵੀਂ, 10ਵੀਂ, 11ਵੀਂ ਦੇ, ਜਦੋਂ ਮੈਂ ਗੁਰਸ਼ਰਨ ਭਾਜੀ ਦਾ ਥੀਏਟਰ ਗਰੁੱਪ ਜੁਆਇਨ ਕਰ ਲਿਆ ਸੀਗਾ ਅੰਮ੍ਰਿਤਸਰ ਨਾਟਕ ਕਲਾ ਕੇਂਦਰ ਇਹ 1978 ਵਿੱਚ।
ਜੀ।
ਅਤੇ ਫਿਰ ਮੈਂ ਅਗਲੇ 10 ਸਾਲ ਮੈਂ ਉਹਨਾਂ ਨਾਲ ਹੀ ਕੰਮ ਕੀਤਾ ਔਰ ਉਹਦੇ ਵਿੱਚ ਸਾਰੇ ਅਜਿਹੇ ਨਾਟਕ ਹੀ ਸੀ ਜਿਹੜੇ ਕਿ ਹਿੰਦੂ ਸਿੱਖ ਏਕਤਾ ਬਾਰੇ ਨਾਟਕ ਸੀ, ਵੀ ਸਾਡੀ ਇੱਕੋ ਧਰਤੀ, ਇੱਕੋ ਸਾਡੀਆਂ ਜੜ੍ਹਾਂ ਨੇ, ਇੱਕ ਇਹ ਉਹ ਮੈਸੇਜ ਸੀਗਾ।
ਜੀ। ਜੀ, ਜੋ ਗੁਰੂ ਕਹਿ ਗਏ ਸਾਡੇ।
ਹਾਂ, ਅਤੇ ਅਸੀਂ ਉਹੀ ਸੁਨੇਹਾ ਦੇਣ ਲਈ ਪਿੰਡਾਂ ਵਿੱਚ ਜਾਂਦੇ ਸੀ ਆਪਣੇ ਨਾਟਕਾਂ ਦੇ ਰਾਹੀਂ। ਇੱਕ ਦਿਨ 'ਚ ਤਿੰਨ ਤਿੰਨ ਪਿੰਡਾਂ ਵਿੱਚ ਅਸੀਂ ਨਾਟਕ ਕਰਦੇ ਸੀ।
ਹੂੰ ਹੂੰ
ਉਹ ਟਾਈਮ ਨੇ ਇੱਕ ਬੜਾ ਕੰਟੀਨਿਊਟੀ ਦਿੱਤੀ, ਕਮਿਟਮੈਂਟ ਦਿੱਤੀ ਵੀ ਕਮਿਟਮੈਂਟ ਹੁੰਦੀ ਕੀ ਹੈ ਥੀਏਟਰ ਨਾਲ। ਉਹਨੇ ਸਾਨੂੰ ਬੜਾ ਸਟਰੋਂਗ ਹੋਣਾ ਸਿਖਾਇਆ ਵੀ ਤੁਸੀਂ ਸਮਾਜ ਵਿੱਚ ਖੜ੍ਹ ਕੇ ਬੋਲ ਕਿੱਦਾਂ ਸਕਦੇ ਹੋ, ਵੀ ਤੁਸੀਂ ਇੱਦਾਂ ਸਮਾਜ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਿੱਦਾਂ ਕਰ ਸਕਦੇ ਹੋ, ਥੀਏਟਰ ਨੇ ਦੱਸਿਆ ਸਾਨੂੰ।
ਹੂੰ
ਫਿਰ ਮੈਨੂੰ ਲੱਗਿਆ ਕਿ ਨਹੀਂ, ਮੈਂ ਜੋ ਕੁਝ ਕਰ ਰਿਹਾ ਵਾਂ ਇਹ ਬਹੁਤ ਵੀ ਅੱਛਾ ਵਾ, ਪਰ ਮੈਨੂੰ ਟ੍ਰੇਨਿੰਗ ਲੈਣੀ ਚਾਹੀਦੀ ਇਹਦੇ ਵਿੱਚ। ਅਤੇ ਮੈਂ ਉਦੋਂ ਤੱਕ ਕਾਲਜ ਪੜ੍ਹ ਚੁੱਕਾ ਸੀਗਾ, ਮੈਂ ਐਜ਼ ਏ ਟੀਚਰ ਜੋਬ ਵੀ ਕਰਨ ਲੱਗ ਪਿਆ ਸੀਗਾ ਅਤੇ ਨਾਲ ਥੀਏਟਰ ਵੀ ਕਰਦਾ ਸੀਗਾ।
ਹੂੰ।
ਫਿਰ ਮੈਨੂੰ ਲੱਗਾ ਨਹੀਂ, ਮੈਂ ਇਹ ਜੋਬ ਵਗੈਰਾ ਨਹੀਂ ਕਰਨੀ, ਅਤੇ ਮੈਂ 88 ਦੇ ਵਿੱਚ ਮੈਂ ਰਿਜ਼ਾਈਨ ਕਰਕੇ ਫਿਰ ਮੈਂ ਨੈਸ਼ਨਲ ਸਕੂਲ ਆਫ ਡਰਾਮਾ ਚਲਾ ਗਿਆ।